ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਨਾ ਹੁਣ ਜਦੋਂ ਆਇਆ, ਮੈਂ ਦੇਖਿਆ ਸਾਹਿਬ ਆਪਣੀ ਮਾਂ ਨੂੰ ਦੱਸਣ ਲੱਗਿਆ ਸੀ ਆਪਦੀ ਮਿਹਨਤ ਬਾਰੇ, ਜਿਹੜਾ ਹੁਣ ਮੈਚ ਖੇਡ ਕੇ ਆਇਆ ਆਏ ਆ ਜਿਉਂ ਆ। ਤੇ ਚੱਲ ਮੈਂ ਦੇਖਿਆ, ਮੈਂ ਚੱਲ ਆਪਾਂ, ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ। ਦੇਖੋ ਸਾਹਿਬ ਦੀ ਮਿਹਨਤ ਸਾਡੇ ਦੀ। ਕਿੰਨੇ ਹੋ ਗਏ? ਬਾਰਾਂ ਬਾਰਾਂ ਮੈਡਲ ਜਿੱਤ ਲਏ ਨੇ ਹੁਣ ਤਾਈਂ।
ਹੂੰ। ਆਹ ਅੱਜ ਅੱਜ ਦਾ ਖੇਡਾਂ ਮੁਕਾਬਲਾ।
ਅੱਜ ਦਾ ਆ ਆ ਅੱਜ ਜਿੱਤ ਕੇ ਲਿਆਇਆ ਇਹ ਵਾਲੀਬਾਲ ਦਾ।
ਹੂੰ।
ਆਹ ਵਾਲੀਬਾਲ ਫਸਟ ਆਈ ਆ ਟੀਮ ਇਹਨਾਂ ਦੀ, ਬਾਬਾ ਬੰਦਾ ਸਿੰਘ ਬਹਾਦਰ ਕਾਲਜ 'ਚ, ਯੂਨੀਵਰਸਿਟੀ 'ਚ ਫਤਿਹਗੜ੍ਹ ਸਾਹਿਬ, ਉੱਥੇ ਹੋਏ ਸੀਗੇ ਵਾਲੀਬਾਲ ਦੇ ਮੈਚ। ਤੇ ਆ ਸਕੂਲ ਦੇ ਵਿੱਚ ਵੱਖੋ ਵੱਖੀ ਖੇਡਾਂ ਦੇ ਵਿੱਚ ਜਿੱਥੇ ਇਹਨੇ ਪਾਰਟੀਸਪੇਟ ਕੀਤਾ। ਬਾਕੀ ਇਹਦੀ ਆ ਰੈਸਲਿੰਗ ਵਾਲਾ, ਆ ਰੈਸਲਿੰਗ ਵਾਲੇ ਨੇ, ਰੈਸਲਿੰਗ ਵਾਲਾ ਹੋਰ ਵੀ ਸੀਗਾ,
ਇੱਕ ਆਹ ਹੈ।
ਆ ਇਹਨੇ ਰੈਸਲਿੰਗ 'ਚ ਜਿੱਤੇ ਨੇ। ਤੇ ਆਹ ਵਾਲੀਬਾਲ 'ਚ ਆਹ ਆ ਵੀ ਵਾਲੀਬਾਲ 'ਚ ਆ,
ਆ ਵੀ ਆ ਵੀ ਵਾਲੀਬਾਲ ਚ। ਆਹ ਦੋ ਰੇਸਾਂ 'ਚ ਨੇ।
ਆਹ ਦੋ ਰੇਸਾਂ 'ਚ ਨੇ, ਹਾਂ
ਆਹ ਫਰੋਗ ਜੰਪ ਚ ਆ, ਬਾਕੀ ਸੇ ਰੇਸਾਂ 'ਚ।
ਆ ਫਲੌਗ ਜੰਪ ਰੇਸਾਂ 'ਚ। ਜਾਣੀ ਕਹਿਣ ਦਾ ਮਤਲਬ ਵੀ ਐਕਟੀਵਿਟੀ ਦੀ ਗੱਲ ਆ, ਰੈਸਲਿੰਗ ਵੀ ਨਾਲ ਸਿੱਖ ਰਿਹਾ ਕਰਦਾ ਤੇ ਨਾਲ ਨਾਲ ਆਹ ਵਾਲੀਬਾਲ ਵਾਲਾ। ਤੇ ਮੈਂ ਸਮਝਦਾ ਵੀ ਯਾਰ ਦੇਖੋ, ਜਵਾਕਾਂ ਨੂੰ ਨਾ ਖੇਡਾਂ ਨਾਲ ਸਾਨੂੰ ਜ਼ਰੂਰ ਜੋੜਨਾ ਚਾਹੀਦਾ। ਜਦੋਂ ਮਾਂ-ਬਾਪ ਹੀ ਨਹੀਂ ਕੋਈ ਐਫਰਟ ਕਰਦੇ ਤਾਂ ਜਵਾਕ ਨੇ ਕਿੱਥੋਂ ਕਰਨਾ ਨਾ। ਤੁਸੀਂ ਦੇਖੋ ਵੀ ਇੱਕ ਜਦੋਂ ਮਾਂ ਪਿਓ ਨੂੰ ਸ਼ੌਂਕ ਹੋਵੇ ਤੇ ਗਾਂਹ ਪੁੱਤ ਦੇ ਵਿੱਚ ਵੀ ਉਹ ਹੋਵੇ। ਕਹਿੰਦੇ ਹੁੰਦੇ, ਮੇਰੇ ਪਾਪਾ ਕਹਿੰਦੇ ਹੁੰਦੇ ਨੇ ਇਹਦਾ ਦਾਦਾ ਵੀ ਕਹਿੰਦੇ ਬਲੱਡ ਹੁੰਦਾ, ਬਲੱਡ ਦਾ ਵੀ ਫਰਕ ਆਉਂਦਾ। ਮੇਰੇ ਇਹਦਾ ਦਾਦਾ, ਮੇਰਾ ਪਾਪਾ ਉਹ ਖੇਡਦੇ ਸੀਗੇ ਫੁੱਟਬਾਲ ਪਾਪਾ ਹੁਣੇ। ਤੇ ਚਲੋ ਮੈਨੂੰ ਵੀ ਬਹੁਤ ਸ਼ੌਂਕ ਰਿਹਾ ਸ਼ੁਰੂ ਤੋਂ ਗੇਮਾਂ ਗੂਮਾਂ ਦਾ, ਜਿੰਮ ਹੋਰ ਜੋ ਵੀ ਹੈ ਨਾ, ਜਿੰਨਾ ਕੁਛ ਮੈਂ ਕਰ ਸਕਿਆ, ਰਨਿੰਗ ਰੁਨਿੰਗ, ਰੇਸ ਰੂਸ, ਤੇ ਮੈਂ ਵੀ ਬਹੁਤ ਕਰਦਾ ਰਿਹਾ, ਮੈਨੂੰ ਨਿੱਕੇ ਹੁੰਦੇ ਸ਼ੌਂਕ ਸੀ। ਤੇ ਚੱਲ ਗਾਂਹ ਮੇਰਾ ਮੁੰਡਾ ਹਨਾ, ਬੜੀ ਯਾਰ ਖੁਸ਼ੀ ਹੁੰਦੀ ਆ। ਹੁਣ ਦੇਖੋ ਇਹ ਮੈਡਲ ਲਈ ਪਿਆ ਸੀ ਹਨਾ, ਜਿਵੇਂ ਐਂ ਜੇ ਪਿਆ ਸੀ ਇਹ, ਜਦ ਮੈਂ ਆਇਆ ਐਂ ਜੇ ਐਂ ਜੇ ਕਰੀ ਜਾਵੇ ਤੇ ਚਾਅ ਹੁੰਦਾ, ਹੌਸਲਾ ਵੀ ਵੱਧਦਾ ਤੇ ਜਵਾਕ ਦਾ ਸਾਨੂੰ ਵਧਾਉਣਾ ਵੀ ਚਾਹੀਦਾ। ਮੈਂ ਸਾਰੇ ਜਿੰਨੇ ਪੇਰੈਂਟਸ ਨੇ ਸਾਰਿਆਂ ਨੂੰ ਹੱਥ ਜੋੜ ਕੇ ਮਤਲਬ ਸਿਨਮਰ ਬੇਨਤੀ ਕਰਦਾ ਵੀ ਯਾਰ ਬੱਚਿਆਂ ਨੂੰ, ਜਵਾਕਾਂ ਨੂੰ ਨਾ ਇਹ ਖੇਡਾਂ ਨਾਲ ਜੋੜੋ, ਕਿਸੇ ਗੇਮ 'ਚ ਪਾਓ, ਭਾਵੇਂ ਕੋਈ ਵਾਲੀਬਾਲ ਕਰੇ, ਕੋਈ ਰੈਸਲਿੰਗ ਕਰੇ, ਕੋਈ ਕੁਛ ਕਰੇ, ਜ਼ਰੂਰ ਲਾਉਣਾ ਚਾਹੀਦਾ। ਇਹਦੇ ਨਾਲ ਇੱਕ ਤਾਂ ਜਿਹੜਾ ਜਵਾਕ ਆ ਤੁਹਾਡਾ ਮਾੜੀ ਸੰਗਤ ਤੋਂ ਬਚਦਾ। ਹੁਣ ਦੇਖੋ ਇਹ ਸਕੂਲੋਂ ਆਉਂਦਾ, ਸਕੂਲੋਂ ਆਉਣ ਤੋਂ ਵੀਹਾਂ ਮਿੰਟਾਂ ਅੱਧੇ ਘੰਟੇ ਮਗਰੋਂ ਮੈਂ ਇਹਨੂੰ ਅਖਾੜੇ ਲੈ ਜਾਂਦਾ, ਅਖਾੜਿਓਂ ਆ ਕੇ ਇਹ ਟਿਊਸ਼ਨ ਚਲੇ ਜਾਂਦਾ। ਉਦੋਂ ਬਾਅਦ ਘੰਟਾ ਡੂਢ ਘੰਟਾ ਇਹਦੇ ਕੋਲ ਹੁੰਦਾ, ਇਹ ਆਪਣਾ ਬਾਹਰ ਬੂਰ ਬਹਿ ਗਿਆ, ਜਵਾਕਾਂ ਜਵੂਕਾਂ ਨਾਲ ਗੱਲਾਂ ਬਾਤਾਂ ਕਰ ਲਈਆਂ, ਫਿਰ ਆ ਕੇ ਮੁੜ ਕੇ ਕੁਛ ਪੜ੍ਹ ਲਿਆ, ਫਿਰ ਮੁੜ ਕੇ ਟੀਵੀ ਟੂਵੀ ਦੇਖ ਲਿਆ ਆਪਦਾ, ਦਿਹਾੜੀ ਪਾਰ। ਤੇ ਹੋਰ ਇਦੂੰ ਵਧੀਆ ਹੋਰ ਆਪਾਂ ਨੂੰ ਕੀ ਚਾਹੀਦਾ? ਜਦੋਂ ਹੁਣ ਆਪਾਂ ਨੂੰ ਇਹੀ ਨਹੀਂ ਪਤਾ ਆਪਣਾ ਜਵਾਕ ਕੀ ਕਰੀ ਜਾਂਦਾ, ਕਿੱਥੋਂ ਆਇਆ, ਸਕੂਲੋਂ ਆ ਕੇ ਕਿਹਦੇ ਨਾਲ ਗਿਆ, ਤੇ ਫਿਰ ਤਾਂ ਕੋਈ ਨਾ ਕੋਈ ਚਾਂਸ ਬਣਦੇ ਨੇ। ਬਾਕੀ ਸਤਿਗੁਰ ਦੇ ਹੱਥ ਆ ਵੀ ਪ੍ਰਮਾਤਮਾ ਨੇ ਜਵਾਕ ਨੂੰ ਕਿਹੜੇ ਪਾਸੇ ਕੀ ਆ ਸਿਸਟਮ। ਪਰ ਮਾਂ-ਬਾਪ ਆਪਣੇ ਵੱਲੋਂ ਆਪਦੀ ਜ਼ਿੰਮੇਵਾਰੀ ਨਿਭਾਵੇ, ਜਵਾਕ ਉਹ ਪ੍ਰਮਾਤਮਾ ਤਾਂ ਨਿਭਾਏ ਦੇਣੀ ਆ। ਵੀ ਕਹਿਣ ਦਾ ਭਾਵ ਇਹ ਆ ਵੀ ਨਾ ਜਵਾਕਾਂ ਨੂੰ ਯਾਰ ਜ਼ਰੂਰ ਖੇਡਾਂ ਨਾਲ ਲਾਓ। ਮੈਂ ਆਪਣੇ ਵੱਲੋਂ ਸਾਰੀਆਂ ਦੇਖੋ ਕੋਸ਼ਿਸ਼ਾਂ ਕਰਦਾ। ਆਪਣਾ ਘੋੜਾ ਰੱਖਿਆ ਹੋਇਆ ਆਪਣੇ ਕੋਲ ਜਾਦੂ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ ਹਾਰਸ ਰਾਈਡਿੰਗ ਵੱਲ ਲੱਗੇ, ਉਹਦੇ ਨਾਲ ਇਹਦਾ ਧਿਆਨ ਉਹ 'ਚ ਰਹਿੰਦਾ। ਜਦੋਂ ਉਹਦੇ ਕੋਲ ਕੋਈ ਫਾਲਤੂ ਸਮਾਂ ਹੁੰਦਾ, ਇਹ ਉਹਦੇ ਘੋੜੇ ਦੇ ਖਰਖਰਾ ਖੁਰਖਰਾ ਮਾਰ ਲਿਆ। ਹੋਰ ਮੇਰੇ ਕੋਲ ਜਾਨਵਰ ਜਿਹੜੇ ਮੈਂ ਰੱਖੇ ਹੋਏ ਨੇ ਹਨਾ, ਵੀ ਇਹਦਾ ਧਿਆਨ ਉਹਨਾਂ 'ਚ ਹੀ ਲੱਗਿਆ ਰਹੇ।
ਸੋ ਚਲੋ ਇਹਦੇ ਮੁਬਾਰਕਾਂ ਵੀ ਨੇ ਮੇਰੇ ਪੁੱਤ ਨੂੰ ਬਹੁਤ ਬਹੁਤ ਜ਼ਿਆਦਾ, ਹਨਾ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦਾ ਰਹੇ, ਇੱਕ ਦਿਨ ਇਹੋ ਜਿਹਾ ਦਿਨ ਆਵੇ ਛੇਤੀ ਤੋਂ ਛੇਤੀ ਵੀ ਇਹ ਪਹਿਲਾਂ ਪੰਜਾਬ ਨੂੰ ਰਿਪਰੈਜ਼ੈਂਟ ਕਰੇ ਤੇ ਮੁੜ ਕੇ ਫਿਰ ਆਪਦਾ ਇੰਡੀਆ ਤੇ ਇੰਟਰਨੈਸ਼ਨਲ ਲੈਵਲ ਤੇ, ਹਨਾ। ਸਾਰੇ ਆਪਾਂ ਤਾਂ ਕਹਿੰਦੇ ਆ ਵੀ ਆਪਦੇ ਭਾਰਤ ਦਾ ਨਾਂ ਉੱਚਾ ਕਰੇ ਤੇ ਪੰਜਾਬ ਦਾ ਨਾਂ ਉੱਚਾ ਕਰੇ, ਆਪਦੇ ਮਾਂ ਪਿਓ ਦਾ ਨਾਂ ਉੱਚਾ ਕਰੇ। ਧੰਨਵਾਦ।